ਤਕਰੀਬਨ ਇੱਕ ਸੌ ਤਿੰਨ ਸਾਲ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ, ਪਾਰਟੀ ਨੂੰ ਇਸ ਨੂੰ, ਤੇ ਹਰ ਵਾਰੀ ਮਤਲਬ ਕੋਈ ਨਾ ਕੋਈ ਸੁਰ ਉੱਠਦੇ ਆਏ ਆ। ਪਹਿਲਾਂ ਬੀਬੀ ਜਗੀਰ ਕੌਰ ਗਏ ਸੀ, ਉਹ ਵਾਪਸ ਆ ਗਏ, ਹਨਾ ਜੀ। ਬੋਨੀ ਅਜਨਾਲਾ ਗਏ ਸੀ, ਉਹ ਵਾਪਸ ਆ ਗਏ। ਇੱਦਾਂ ਕਰਕੇ ਜਿੰਨੇ ਵੀ ਗਏ ਸੀ, ਸਾਰਿਆਂ ਨੇ ਸੋਚਿਆ ਕਿ ਸਾਡਾ ਭਵਿੱਖ ਅਕਾਲੀ ਦਲ ਦੇ ਵਿੱਚ ਆ, ਕਿਉਂਕਿ ਉਹਦੇ ਦੋ ਚਾਰ ਜਾਣੇ ਆ ਜਿਨ੍ਹਾਂ ਨੇ ਬੀਜੇਪੀ ਵਾਲਿਆਂ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਲਾਲਚ ਦਿੱਤਾ ਵਾ, ਤੇ ਉਹ ਪਹਿਲਾਂ ਵੀ ਲਾਲਚ ਨਾਲ ਚੱਲ ਗਏ ਸੀ, ਫੇਰ ਆ ਗਏ ਸੀ, ਲਾਲਚ ਉਹਨਾਂ ਨਹੀਂ ਦਿੱਤਾ, ਫਿਰ ਵਾਪਸ ਆ ਗਏ ਸੀ। ਉਹ ਪੰਜ ਸੱਤ ਜਾਣੇ ਹੈਗੇ ਆ ਜਿਨ੍ਹਾਂ ਨੂੰ ਜਿਨ੍ਹਾਂ ਨੇ ਚੋਣਾਂ ਵੀ ਲੜੀਆਂ ਬਾਈ ਦੇ ਵਿੱਚ, ਠੀਕ ਹੈ ਜੀ। ਕਈ ਘਰ ਵੀ ਬੈਠੇ ਰਹੇ, ਅੰਦਰ ਖਾਤੇ ਮਤ ਕਰਦੇ ਰਹੇ, ਉਹ ਤੁਹਾਡੇ ਸਾਹਮਣੇ ਹੀ ਆ। ਉਹ ਪਹਿਲਾਂ ਵੀ ਅਕਾਲੀ ਦਲ ਦੇ ਨਾਲ ਨਹੀਂ ਸੀ, ਅੱਜ ਵੀ ਨਹੀਂ ਅਕਾਲੀ ਦਲ ਦੇ ਨਾਲ ਹੈਗੇ। ਉਹ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ, ਪੰਜਾਬ ਦੀ ਪਾਰਟੀ ਆ। ਸਾਡੇ ਬਜ਼ੁਰਗਾਂ ਨੇ ਮਿਹਨਤ ਕੀਤੀ ਆ, ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਸ਼ਹੀਦੀਆਂ ਦਿੱਤੀਆਂ, ਫਿਰ ਜਾ ਕੇ ਇਹ ਅਕਾਲੀ ਦਲ ਹੋਂਦ ਚ ਆਇਆ, ਕਿਉਂਕਿ ਅਕਾਲੀ ਦਲ ਸੱਤਾ ਵਾਸਤੇ ਥੋੜ੍ਹਾ ਬਣਿਆ ਜੀ। ਅਕਾਲੀ ਦਲ ਪੰਜਾਬੀਆਂ ਵਾਸਤੇ, ਪੰਜਾਬ ਦੇ ਹਿੱਤਾਂ ਵਾਸਤੇ ਬਣਿਆ ਹੋਇਆ। ਰਾਜ ਭਾਗ ਤੇ ਪਝੱਤਰ ਸਾਲ ਤੋਂ ਵੱਧ ਹੋ ਗਿਆ ਆਜ਼ਾਦ ਹੋਏ ਨੂੰ, ਸਾਡਾ ਤੇ ਸਤਾਰਾਂ ਅਠਾਰਾਂ ਸਾਲ ਅਕਾਲੀ ਦਲ ਦਾ ਰਾਜ ਰਿਹਾ। ਪੰਜਾਬ ਵਾਸਤੇ, ਪੰਜਾਬ ਦੀਆਂ ਹਿੱਤਾਂ ਵਾਸਤੇ ਪੰਜਾਬ ਸ਼੍ਰੋਮਣੀ ਅਕਾਲੀ ਦਲ ਖੜਾ ਹੁੰਦਾ ਵਾ ਤੇ ਖੜਾ ਹੁੰਦਾ ਰਹੇਗਾ। ਅਕਾਲੀ ਪੰਜਾਬ ਦੀ ਸੋਚ ਲੈ ਕੇ ਚੱਲਣੀ, ਪੰਜਾਬੀ ਦੇ ਹੱਕ 'ਚ ਸੋਚ ਲੈ ਕੇ ਚੱਲਣੀ, ਬੰਦੀ ਸਿੰਘਾਂ ਦੇ ਨਾਲ। ਜੇ ਅੱਜ ਬੀਜੇਪੀ ਨੇ ਉਦੋਂ ਕਿਹਾ ਸੀ ਅਸੀਂ ਬੰਦੀ ਸਿੰਘਾਂ ਨੂੰ ਪਰੋਲ ਦਵਾਂਗੇ, ਉਹਨਾਂ ਨੂੰ ਰਿਹਾ ਵੀ ਕਰਾਂਗੇ, ਪਰ ਕਿਸੇ ਨੇ ਕੱਖ ਨਹੀਂ ਕੀਤਾ, ਕਿਉਂਕਿ ਪੰਜਾਬ ਨੂੰ ਇਹੋ ਹੀ ਗੱਲ ਕਰਦੇ, ਪੰਜਾਬ ਸਾਡੇ ਨਾਲ ਨਹੀਂ ਚੱਲ ਸਕਦਾ। ਪੰਜਾਬ ਦੀ ਸੋਚ ਵੱਖਰੀ ਆ, ਪੰਜਾਬ ਦਾ ਪਹਿਰਾਵਾ ਵੱਖਰਾ, ਬੋਲੀ ਵੱਖਰੀ ਆ, ਤੇ ਇਹ ਆਪਣੇ ਇਹੋ ਹੀ ਇਹੋ ਚੀਜ਼ਾਂ ਤੋਂ ਆਪਣੇ ਡਰਦੇ ਆ, ਤੇ ਇਸ ਕਰਕੇ ਆਪਣੇ ਨਾਲ ਇਹ ਸਮਝੌਤਾ ਘੱਟ ਹੀ ਕਰਦੇ।
ਬਾਗੀ ਧੜੇ ਨੂੰ ਫਿਰ ਕੁਰਸੀਆਂ ਦੀ ਭੁੱਖ ਆ, ਉਹ ਕਿਉਂ ਇਸ ਤਰ੍ਹਾਂ ਬਗਾਵਤ ਕਰ ਰਿਹਾ ਹੈ ਕਿ ਜਾਂ ਵਾਕਈ ਪ੍ਰਧਾਨ ਬਦਲਣਾ ਚਾਹੀਦਾ ਹੈ ਜਾਂ ਨਹੀਂ ਬਦਲਣਾ ਚਾਹੀਦਾ?
ਹੁਣ ਜੇ ਅਸੀਂ ਵੀ ਪ੍ਰਧਾਨ ਜ਼ਿਲ੍ਹੇ ਦੇ ਪ੍ਰਧਾਨ ਬਣੇ ਆ, ਤਾਂ ਸਾਨੂੰ ਇਹ ਥੋੜ੍ਹਾ ਅਸੀਂ ਅਸੀਂ ਵੋਟਾਂ ਪਾਈਆਂ ਵਾ ਤੇ ਲੋਕਾਂ ਦੇ ਵਿੱਚ ਗਏ ਆ, ਪਿੰਡਾਂ ਦੇ ਵਿੱਚ ਗਏ ਆ, ਵੋਟਾਂ ਪਾਈਆਂ ਜਾ ਕੇ, ਪੈਂਤੀ ਸਾਲ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਵੋਟਾਂ ਪਾਈਆਂ, ਵੋਟਾਂ ਪਾਈਆਂ ਸਾਨੂੰ, ਫੇਰ ਹੀ ਜਾ ਕੇ ਅਸੀਂ ਪ੍ਰਧਾਨ ਬਣੇ ਆ ਜੀ। ਜਿਹੜੇ ਅੱਜ ਗੱਲਾਂ ਕਰਦੇ, ਇਹਨਾਂ ਨੇ ਪ੍ਰਧਾਨ ਬਣਾਇਆ ਜੀ। ਅੱਜ ਕੀ ਗੱਲ ਪ੍ਰਧਾਨ, ਅੱਜ ਤੋਂ ਦੋ ਮਹੀਨੇ ਡੇਢ ਮਹੀਨਾ ਪਹਿਲਾਂ ਇਹਨਾਂ ਨੂੰ ਇਹੋ ਪ੍ਰਧਾਨ ਦੀ ਗੱਡੀ ਦੇ ਉੱਤੇ ਬਹਿ ਕੇ ਹੱਥ ਐਂ ਕਰਦੇ ਸੀ, ਕਹਿੰਦੇ ਜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਬਹੁਤ ਮਿਹਨਤ ਕਰ ਰਹੇ ਆ ਤੇ ਇਹੋ ਜਿਹਾ ਲੀਡਰ ਸਾਨੂੰ ਲੱਭਣਾ ਨਹੀਂ ਆ, ਤੇ ਡੇਢ ਮਹੀਨੇ ਬਾਅਦ ਇਹਨਾਂ ਨੂੰ ਲੀਡਰ ਉਹ ਚੰਗਾ ਨਹੀਂ ਲੱਗਣ ਲੱਗ ਪਿਆ। ਬੀਜੇਪੀ ਤੇ ਸ਼ਹਿ ਵਾਲੇ ਬੀਜੇਪੀ ਸ਼ਹਿ ਤੇ ਚੱਲ ਰਹੇ ਆ ਜੀ, ਇਹ ਕਲੀਅਰ ਗੱਲ ਆ।
ਜਲੰਧਰ ਉਪ ਚੋਣਾਂ ਦੀ ਕਰ ਲਈਏ ਤਾਂ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਉਮੀਦਵਾਰ ਖਿਲਾਰੀ ਆ, ਫਿਰ ਉਹ ਤੋਂ ਕਿਨਾਰਾ ਕਰ ਲਿਆ ਜਾਂਦਾ ਹੈ, ਫਿਰ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦੀ ਹੈ, ਸ਼ਾਮ ਨੂੰ ਫੇਰ ਅਕਾਲੀ ਦਲ ਦੇ ਬਾਗੀ ਧੜੇ ਸ਼ਾਮਲ ਹੋ ਜਾਂਦੀ ਹੈ। ਕਿਵੇਂ ਵੇਖਦੇ ਹੋ ਇਹਨੂੰ ਕਿ ਇੱਕ ਉਮੀਦਵਾਰ ਖਿਲਾਰਨਾ, ਫਿਰ ਵਾਪਸ ਲੈਣਾ, ਫਿਰ ਨਾ ਕਰ ਦੇਣੀ ਕਿ ਇਹ ਸਾਡਾ ਉਮੀਦਵਾਰ ਨਹੀਂ ਹੈ?
ਆਪਾਂ ਮਲੂਕਾ ਸਾਹਿਬ ਦੀ ਗੱਲ ਕਰ ਲਈਏ ਜੀ, ਮਲੂਕਾ ਸਾਹਿਬ ਕਹਿੰਦੇ ਮੇਰੇ ਮੁੰਡੇ ਨੂੰ ਟਿਕਟ ਚਾਹੀਦੀ ਹੈ, ਜੇ ਨਹੀਂ ਦਿੱਤੀ ਤਾਂ ਫਿਰ ਬਗਾਵਤ ਸ਼ੁਰੂ, ਜੇ ਦੇਤੀ ਤੇ ਫਿਰ ਠੀਕ ਆ ਜੀ। ਇਹੋ ਹੀ ਚੰਦੂ ਮਾਜਰਾ ਸਾਹਿਬ ਆ ਜੀ, ਐਮਪੀ ਸੀਟ ਵੀ ਇਹਨਾਂ ਨੂੰ ਚਾਹੀਦੀ ਆ, ਐਮਐਲਏ ਦੀ ਵਾਲੀ ਵੀ ਚਾਹੀਦੀ ਆ, ਜਵਾਈ ਨੂੰ ਵੀ ਮੋਹਾਲੀ ਤੋਂ ਟਿਕਟ ਚਾਹੀਦੀ ਹੈ। ਕੀ ਗੱਲ ਇਹਨਾਂ ਨੂੰ ਪਰਿਵਾਰਵਾਦ, ਇਹਨਾਂ ਦਾ ਪਰਿਵਾਰਵਾਦ ਨਹੀਂ ਹੈ?
ਆ ਬੀਬੀ ਜੀ ਆ, ਬੀਬੀ ਜਗੀਰ ਕੌਰ ਜੀ ਆ, ਕਦੀ ਚੱਲ ਜਾਂਦੇ ਆ, ਕਦੀ ਆ ਜਾਂਦੇ ਆ। ਸਟੈਂਡ ਤੇ ਰੱਖੋ ਤੁਸੀਂ, ਇੱਕ ਪਾਸੇ ਤੇ ਰਹੋ। ਉਹ ਗੱਲ ਇੱਕ ਬੰਨੇ ਦਰਿਆ ਵਾ, ਇੱਕ ਬੰਨੇ ਖੂਹ ਆ, ਇੱਧਰ ਧੱਕਾ ਮਾਰਦੇ ਦਰਿਆ 'ਚ ਡੁੱਬ ਜਾਂਦਾ ਜੇ ਇੱਧਰ ਮਾਰਦੇ ਟੋਏ 'ਚ ਡਿੱਗ ਪੈਂਦਾ ਵਾ। ਢੀਂਡਸਾ ਸਾਹਿਬ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਅਕਾਲੀ ਦਲ ਤੋਂ ਵੱਖਰੇ ਹੋਏ ਆ, ਦੋ ਹਜ਼ਾਰ ਬਾਈ ਦੇ ਵਿੱਚ ਬੀਜੇਪੀ ਨਾਲ ਸਮਝੌਤੇ ਨਾਲ ਇਲੈਕਸ਼ਨ ਲੜੀ ਆ, ਚੌਵੀ ਦੇ ਵਿੱਚ ਆ ਜਾਂਦੇ ਆ ਤੇ ਚੌਵੀ ਜੋ ਡੇਢ ਮਹੀਨਾ ਦੋ ਮਹੀਨੇ ਬਾਅਦ ਪਤਾ ਨਹੀਂ ਕੀ ਪ੍ਰਧਾਨ ਜੀ ਨੂੰ, ਪਹਿਲਾਂ ਪ੍ਰਧਾਨ ਜੀ ਚੰਗੇ ਲੱਗਦੇ ਸੀ, ਬਾਅਦ ਪਰ ਪ੍ਰਧਾਨ ਜੀ ਇਹਨਾਂ ਨੂੰ ਬੁਰੇ ਲੱਗਣ ਲੱਗ ਪਏ। ਜੇ ਅੱਜ ਜੇਲ੍ਹਾਂ ਕੱਟੀਆਂ, ਜੇ ਉਦੋਂ ਐਨ ਐਸ ਏ ਲੱਗਦੇ ਰਹੇ ਆ ਜਾਂ ਜੇਲ੍ਹਾਂ ਵਿੱਚ ਕਾਲੇ ਪਾਣੀ ਦੀ ਸਜ਼ਾ ਵੀ ਉਦੋਂ ਦੇ ਦਿੰਦੇ ਰਹੇ, ਉਦੋਂ ਅਕਾਲੀ ਦਲ ਦੇ ਯੋਧਿਆਂ ਨੂੰ।
ਪੰਜਾਬ ਵਿੱਚ ਅੱਜ ਵੀ ਜੇਕਰ ਵਿਕਾਸ ਦਾ ਨਾਂ ਆਉਂਦਾ ਹੈ ਤੇ ਅਕਾਲੀ ਦਲ ਦਾ ਨਾਂ ਜਿਹੜਾ ਪਹਿਲੇ ਨੰਬਰ ਤੇ ਬੋਲਦਾ ਹੈ, ਕਿਉਂਕਿ ਵਿਕਾਸ ਦਾ ਮਸੀਹਾ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਅੱਜ ਵੀ ਸੁਰਖੀਆਂ ਵਿੱਚ ਰਹਿੰਦਾ ਹੈ। ਭਾਵੇਂ ਉਹਨਾਂ ਨੂੰ ਛੱਡ ਕੇ ਕਈ ਸਮਾਂ ਬੀਤ ਗਿਆ ਹੈ, ਪਰ ਅੱਜ ਵੀ ਵਿਕਾਸ ਦੇ ਵਿੱਚ ਉਹਨਾਂ ਬਾਦਲ ਪਾਰਟੀ ਦਾ ਨਾਂ ਜਿਹੜਾ ਪਹਿਲੇ ਨੰਬਰ ਤੇ ਆਉਂਦਾ ਹੈ। ਦੋ ਧੜਿਆਂ ਦੇ ਵਿੱਚ ਅਕਾਲੀ ਦਲ ਵੰਡਿਆ ਗਿਆ ਹੈ, ਇੱਕ ਬਾਗੀ ਧੜਾ ਹੋ ਗਿਆ ਹੈ ਤਾਂ ਇੱਕ ਸੁਖਬੀਰ ਸਿੰਘ ਬਾਦਲ ਦੇ ਨਾਲ ਖੜਾ ਹੈ। ਜਲੰਧਰ ਜਿਮਨੀ ਚੋਣ ਦੀ ਗੱਲ ਕਰ ਲਈਏ ਤਾਂ ਉੱਥੇ ਉਮੀਦਵਾਰ ਖਿਲਾਰ ਕੇ ਫਿਰ ਨਾਂ ਵਾਪਸ ਲੈ ਲਿਆ ਗਿਆ, ਪਰ ਅੱਜ ਵੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਦੇ ਜਿਹੜੀ ਚੋਣ ਲੜੀ, ਅੱਜ ਹੀ ਉੱਥੇ ਵੋਟਾਂ ਹੋ ਕੇ ਅੜੀਆਂ ਨੇ। ਸਾਡੇ ਨਾਲ ਯੂਥ ਦੇ ਜ਼ਿਲ੍ਹਾ ਪ੍ਰਧਾਨ ਜਗਜੀਤ ਸਿੰਘ ਜੱਗੀ ਜੀ ਸਾਡੇ ਨਾਲ ਮੌਜੂਦ ਨੇ, ਉਹ ਗੱਲਬਾਤ ਕਰਦੇ ਹਾਂ ਕਿ ਉਹ ਕਿਵੇਂ ਵੇਖਦੇ ਨੇ ਬਾਗੀ ਧੜੇ ਨੂੰ, ਕਿਉਂਕਿ ਕੁਝ ਸਮਾਂ ਪਹਿਲਾਂ ਵੀ ਅਕਾਲੀ ਦਲ ਦਾ ਇੱਕ ਬਾਗੀ ਧੜਾ ਉੱਠਿਆ ਸੀ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਰਲ ਗਿਆ ਸੀ। ਹੁਣ ਵੇਖਦੇ ਆ ਕਿ ਹੁਣ ਕਿਸ ਤਰ੍ਹਾਂ ਦੇ ਜਿਹੜਾ ਮਾਹੌਲ ਵੇਖਣ ਨੂੰ ਮਿਲ ਸਕਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਗੀ ਜੀ, ਦੋ ਫਾੜ ਹੋ ਗਈ ਫੇਰ ਪਾਰਟੀ, ਕਿਵੇਂ ਵੇਖਦੇ ਹੋ ਤੁਸੀਂ?
ਨਹੀਂ, ਦੋ ਫਾੜ ਨਹੀਂ ਹੋਈ ਜੀ, ਸ਼੍ਰੋਮਣੀ ਅਕਾਲੀ ਦਲ ਇੱਕ ਜੁੱਟ ਆ। ਉਹਦੇ ਦੋ ਚਾਰ ਜਾਣੇ ਆ ਜਿੱਦਾਂ ਨੇ ਬੀਜੇਪੀ ਵਾਲਿਆਂ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਲਾਲਚ ਦਿੱਤਾ ਵਾ ਅਤੇ ਉਹ ਪਹਿਲਾਂ ਵੀ ਲਾਲਚ ਨਾਲ ਚੱਲ ਗਏ ਸੀ, ਫੇਰ ਆ ਗਏ ਸੀ, ਲਾਲਚ ਉਹਨਾਂ ਨਹੀਂ ਦਿੱਤਾ ਫਿਰ ਵਾਪਸ ਆ ਗਏ ਸੀ। ਹੁਣ ਫੇਰ ਥੋੜ੍ਹਾ ਬਹੁਤਾ ਲਾਲਚ ਦੇ ਤਾ ਵਾ ਅਤੇ ਉਹ ਲਾਲਚ ਕਰਕੇ ਚੱਲ ਗਿਆ। ਅਕਾਲੀ ਦਲ ਇੱਕ ਮੁੱਠ ਆ, ਆਪ ਜੀ ਨੇ ਦੇਖਿਆ ਹੋਊਗਾ ਜੀ, ਪਹਿਲਾਂ ਕੋਰ ਕਮੇਟੀ ਦੀ ਸਰਦਾਰ ਪ੍ਰਧਾਨ ਜੀ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੀਟਿੰਗ ਕੀਤੀ ਆ, ਫਿਰ ਹਲਕਾ ਵਿਧਾਇਕਾਂ ਦੀ ਜਿਹੜੇ ਹਲਕਾ ਇੰਚਾਰਜ ਜਾਂ ਹਲਕਾ ਵਿਧਾਇਕ ਨੇ, ਸਾਬਕਾ ਵਿਧਾਇਕ ਨੇ, ਉਹਨਾਂ ਦੀ ਮੀਟਿੰਗ ਕੀਤੀ ਆ। ਫਿਰ ਯੂਥ ਅਕਾਲੀ ਦਲ ਦੇ ਜਿੰਨੇ ਵੀ ਕੋਰ ਕਮੇਟੀ ਮੈਂਬਰ ਆ ਜਾਂ ਮੀਤ ਪ੍ਰਧਾਨ ਆ ਜਾਂ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਮੀਟਿੰਗ ਹੋਈ ਆ। ਫਿਰ ਐਸ ਜੀ ਪੀ ਸੀ ਮੈਂਬਰ ਸਾਹਿਬਾਨਾਂ ਦੀ ਮੀਟਿੰਗ ਹੋਈ ਆ। ਫਿਰ ਐਸ ਸੀ ਵਿੰਗ ਦੇ ਜਿਹੜੇ ਜਿੰਨੀ ਵੀ ਇਹਨਾਂ ਦੀ ਪ੍ਰਧਾਨ ਆ ਜਾਂ ਸਰਕਲ ਪ੍ਰਧਾਨ ਆ ਜਾਂ ਜ਼ਿਲ੍ਹੇ ਦੇ ਪ੍ਰਧਾਨ ਆ, ਉਹਨਾਂ ਦੀ ਮੀਟਿੰਗ ਹੋਈ। ਫਿਰ ਬੀ ਸੀ ਵਿੰਗ ਦੀ ਮੀਟਿੰਗ ਹੋਈ, ਸਾਰਿਆਂ ਦੀ ਮੀਟਿੰਗ ਹੋਈ, ਸਾਰੇ ਸੁ ਉਹਨਾਂ ਨੇ ਵਿਸ਼ਵਾਸ ਦਿਵਾਇਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ। ਉਹ ਪੰਜ ਸੱਤ ਜਾਣੇ ਹੈਗੇ ਆ ਜਿਨ੍ਹਾਂ ਨੂੰ ਜਿਨ੍ਹਾਂ ਨੇ ਚੋਣਾਂ ਵੀ ਲੜੀਆਂ ਬਾਈ ਦੇ ਵਿੱਚ, ਠੀਕ ਹੈ ਜੀ, ਕਈ ਘਰ ਵੀ ਬੈਠੇ ਰਹੇ, ਅੰਦਰ ਖਾਤੇ ਮਤ ਕਰਦੇ ਰਹੇ, ਉਹ ਤੁਹਾਡੇ ਸਾਹਮਣੇ ਹੀ ਆ। ਉਹ ਪਹਿਲਾਂ ਵੀ ਅਕਾਲੀ ਦਲ ਦੇ ਨਾਲ ਨਹੀਂ ਸੀ, ਅੱਜ ਵੀ ਨਹੀਂ ਅਕਾਲੀ ਦਲ ਦੇ ਨਾਲ ਹੈਗੇ। ਉਹ ਬਾਗੀ ਸੁਰਨੀ ਆ, ਉਹ ਬਸ ਬੀਜੇਪੀ, ਅਕਾਲੀ ਦਲ ਬੀਜੇਪੀ ਦੀ ਬੀ ਟੀਮ ਆ, ਤੇ ਉਹਨਾਂ ਨੇ ਬੀਜੇਪੀ ਵਾਲਿਆਂ ਨੇ ਉਹਨਾਂ ਨੂੰ ਥੋੜ੍ਹੀ ਜਿਹੀਆਂ ਫੁੱਲੀਆਂ ਪਾਈਆਂ ਤੇ ਉਹ ਉੱਧਰ ਉਹਨਾਂ ਦੀ ਬੋਲੀ ਬੋਲ ਰਹੇ ਆ, ਗੱਲ ਹੋਰ ਕੋਈ ਨਹੀਂ। ਅਕਾਲੀ ਦਲ ਇੱਕ ਜੁੱਟ ਆ, ਇੱਕ ਜੁੱਟ ਹੀ ਰਹੇਗਾ।
ਤਾਂ ਜੱਗੀ ਜੀ, ਕੁਝ ਸਮਾਂ ਪਹਿਲਾਂ ਵੀ ਇੱਕ ਧੜਾ ਵੱਖਰਾ ਹੋਇਆ ਸੀ, ਫੇਰ ਘੁੰਮ ਘੁਮਾ ਕੇ ਥੱਲੇ ਵਾਲੇ ਵਰਕਰਾਂ ਨੂੰ ਖੱਜਲ ਖਰਾਬ ਕਰਕੇ ਫੇਰ ਉਹ ਵਿੱਚ ਹੀ ਰਲ ਗਿਆ।
ਇਹ ਜੀ ਇੱਕ ਤਕਰੀਬਨ ਇੱਕ ਇੱਕ ਸੌ ਤਿੰਨ ਸਾਲ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ, ਪਾਰਟੀ ਨੂੰ ਇਸ ਨੂੰ, ਅਤੇ ਹਰ ਵਾਰੀ ਮਤਲਬ ਕੋਈ ਨਾ ਕੋਈ ਸੁਰ ਉੱਠਦੇ ਆਏ ਆ। ਪਹਿਲਾਂ ਬ੍ਰਹਮਪੁਰਾ ਸਾਹਿਬ ਅੱਡ ਹੋ ਗਏ, ਫਿਰ ਉਹ ਵਾਪਸ ਆ ਗਏ। ਢੀਂਡਸਾ ਸਾਹਿਬ ਗਏ ਸੀ, ਉਹ ਵਾਪਸ ਆ ਗਏ। ਬੀਬੀ ਜਗੀਰ ਕੌਰ ਗਏ ਸੀ, ਉਹ ਵਾਪਸ ਆ ਗਏ, ਹੈ ਨਾ ਜੀ। ਬੋਨੀ ਅਜਨਾਲਾ ਗਏ ਸੀ, ਉਹ ਵਾਪਸ ਆ ਗਏ। ਇੱਦਾਂ ਕਰਕੇ ਜਿੰਨੇ ਵੀ ਗਏ ਸੀ, ਸਾਰਿਆਂ ਨੇ ਸੋਚਿਆ ਕਿ ਸਾਡਾ ਭਵਿੱਖ ਅਕਾਲੀ ਦਲ ਦੇ ਵਿੱਚ ਆ, ਕਿਉਂਕਿ ਇਹ ਦਰਦ ਆ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ 'ਚ ਲਿਆਉਣ ਨੂੰ ਹਰ ਇੱਕ ਦੇ ਪੰਜਾਬੀ ਦਾ ਦਰਦ ਆ। ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ, ਪੰਜਾਬ ਦੀ ਪਾਰਟੀ ਆ। ਸਾਡੇ ਬਜ਼ੁਰਗਾਂ ਨੇ ਮਿਹਨਤ ਕੀਤੀ ਆ, ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਸ਼ਹੀਦੀਆਂ ਦਿੱਤੀਆਂ, ਫਿਰ ਜਾ ਕੇ ਇਹ ਅਕਾਲੀ ਦਲ ਹੋਂਦ 'ਚ ਆਇਆ। ਕਿਉਂਕਿ ਜੇ ਅਕਾਲੀ ਦਲ ਇਹ ਲੋਕ ਸਮਝਦੇ ਨਹੀਂ ਆ, ਅਕਾਲੀ ਦਲ ਸੱਤਾ ਵਾਸਤੇ ਥੋੜ੍ਹਾ ਬਣਿਆ ਜੀ। ਅਕਾਲੀ ਦਲ ਪੰਜਾਬੀਆਂ ਵਾਸਤੇ, ਪੰਜਾਬ ਦੇ ਹਿੱਤਾਂ ਵਾਸਤੇ ਬਣਿਆ ਹੋਇਆ। ਰਾਜ ਭਾਗ 'ਤੇ ਪਝੱਤਰ ਸਾਲ ਤੋਂ ਵੱਧ ਹੋ ਗਿਆ ਆਜ਼ਾਦ ਹੋਏ ਨੂੰ। ਸਾਡਾ ਤਾਂ ਸਤਾਰਾਂ ਅਠਾਰਾਂ ਸਾਲ ਅਕਾਲੀ ਦਲ ਦਾ ਰਾਜ ਰਿਹਾ, ਪਚਵੰਜਾ ਸਾਲ ਤੋਂ ਉੱਤੇ ਤੇ ਕਾਂਗਰਸ ਨੇ ਰਾਜ ਕੀਤਾ ਪੰਜਾਬ 'ਤੇ। ਇਹ ਤਾਂ ਇੱਕ ਸੌ ਤਿੰਨ ਸਾਲ ਪਾਰਟੀ ਪੁਰਾਣੀ ਆ, ਅਠਾਰਾਂ ਸਾਲ ਕੀਤਾ ਵਾ, ਅੱਸੀ ਸਾਲ ਤੋਂ ਅੱਸੀ ਸਾਲ ਤੋਂ ਉੱਪਰ ਇਹਨਾਂ ਨੇ ਹੋਰ ਪਾਰਟੀਆਂ ਨੇ ਰਾਜ ਕੀਤਾ ਵਾ। ਅਤੇ ਇਸ ਕਰਕੇ ਇਹ ਮਤਲਬ ਆਪਣੇ ਪੰਜਾਬ ਵਾਸਤੇ, ਪੰਜਾਬ ਦੀਆਂ ਹਿੱਤਾਂ ਵਾਸਤੇ ਪੰਜਾਬ ਸ਼੍ਰੋਮਣੀ ਅਕਾਲੀ ਦਲ ਖੜ੍ਹਾ ਹੁੰਦਾ ਵਾ ਅਤੇ ਖੜ੍ਹਾ ਹੁੰਦਾ ਰਹੇਗਾ। ਵਜ਼ਾਰਤ ਕੋਈ ਗੱਲ ਨਹੀਂ, ਪ੍ਰਧਾਨ ਜੀ ਸਾਡੇ ਕਹਿੰਦੇ ਆ ਨਾ ਵੀ ਵਜ਼ਾਰਤ ਆਊ ਕੋਈ ਗੱਲ ਨਹੀਂ, ਆਪਾਂ ਅਕਾਲੀ ਦਲ ਇੱਕ ਸੋਚ ਲੈ ਕੇ ਚੱਲਣੀ ਆ, ਅਕਾਲੀ ਪੰਜਾਬ ਦੀ ਸੋਚ ਲੈ ਕੇ ਚੱਲਣੀ, ਪੰਜਾਬੀ ਦੇ ਹੱਕ 'ਚ ਸੋਚ ਲੈ ਕੇ ਚੱਲਣੀ, ਬੰਦੀ ਸਿੰਘਾਂ ਦੇ ਨਾਲ। ਜੇ ਅੱਜ ਬੀਜੇਪੀ ਨੇ ਉਦੋਂ ਕਿਹਾ ਸੀ ਅਸੀਂ ਬੰਦੀ ਸਿੰਘਾਂ ਨੂੰ ਪਰੋਲ ਦੇਵਾਂਗੇ, ਉਹਨਾਂ ਨੂੰ ਰਿਹਾ ਵੀ ਕਰਾਂਗੇ, ਪਰ ਕਿਸੇ ਨੇ ਕੱਖ ਨਹੀਂ ਕੀਤਾ, ਕਿਉਂਕਿ ਪੰਜਾਬ ਨਾਲ ਦਿੱਲੀ ਵਾਲੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਪੰਜਾਬ ਨੂੰ ਨਾਲ ਨਹੀਂ ਗਿਣਦੇ। ਜਦੋਂ ਵੀ ਕੋਈ ਗੱਲਬਾਤ ਹੁੰਦੀ ਆ, ਪੰਜਾਬ ਨੂੰ ਪੰਜਾਬ ਨੂੰ ਸੈ ਇਹੋ ਹੀ ਗੱਲ ਕਰਦੇ, ਪੰਜਾਬ ਸਾਡੇ ਨਾਲ ਨਹੀਂ ਚੱਲ ਸਕਦਾ, ਪੰਜਾਬ ਦੀ ਸੋਚ ਵੱਖਰੀ ਆ, ਪੰਜਾਬ ਦਾ ਪਹਿਰਾਵਾ ਵੱਖਰਾ, ਬੋਲੀ ਵੱਖਰੀ ਆ, ਅਤੇ ਇਹ ਆਪਣੇ ਇਹੋ ਹੀ ਇਹੋ ਚੀਜ਼ਾਂ ਤੋਂ ਆਪਣੇ ਤੋਂ ਡਰਦੇ ਆ, ਅਤੇ ਇਸ ਕਰਕੇ ਆਪਣੇ ਨਾਲ ਇਹ ਸਮਝੌਤਾ ਘੱਟ ਹੀ ਕਰਦੇ ਆ ਜੀ।
ਤਾਂ ਬਾਗੀ ਧੜੇ ਨੂੰ ਫਿਰ ਕੁਰਸੀਆਂ ਦੀ ਭੁੱਖ ਆ, ਉਹ ਕਿਉਂ ਇਸ ਤਰ੍ਹਾਂ ਬਗਾਵਤ ਕਰ ਰਿਹਾ ਹੈ ਕਿ ਜਾਂ ਵਾਕਈ ਪ੍ਰਧਾਨ ਬਦਲਣਾ ਚਾਹੀਦਾ ਹੈ ਜਾਂ ਨਹੀਂ ਬਦਲਣਾ ਚਾਹੀਦਾ?
ਨਹੀਂ ਜੀ, ਪ੍ਰਧਾਨ ਐਕਚੁਅਲੀ ਪ੍ਰਧਾਨ ਇਹ ਚੁਣਿਆ ਹੋਇਆ ਪ੍ਰਧਾਨ ਆ ਜੀ। ਪਹਿਲਾਂ ਡੈਲੀਗੇਟ ਚੁਣਦੇ ਆ ਜੀ, ਫਿਰ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਸਾਰੇ ਬਣ ਕੇ ਪੂਰੀ ਪ੍ਰੋਪਰ ਟੀਮ ਬਣਦੀ ਆ, ਫਿਰ ਜਾ ਕੇ ਪ੍ਰਧਾਨ ਚੁਣਿਆ ਜਾਂਦਾ। ਇਹ ਥੋੜ੍ਹਾ ਇੱਕ ਬੰਦਾ ਕਹਿ ਦੇ ਪ੍ਰਧਾਨ ਬਣ ਜੇ, ਪ੍ਰਧਾਨ ਬਣ ਜਾਣਾ। ਹੁਣ ਜੇ ਅਸੀਂ ਵੀ ਪ੍ਰਧਾਨ ਜ਼ਿਲ੍ਹੇ ਦੇ ਪ੍ਰਧਾਨ ਬਣੇ ਆ ਤਾਂ ਸਾਨੂੰ ਇਹ ਥੋੜ੍ਹਾ ਅਸੀਂ ਅਸੀਂ ਵੋਟਾਂ ਪਾਈਆਂ ਵਾ ਅਤੇ ਲੋਕਾਂ ਦੇ ਵਿੱਚ ਗਏ ਹਾਂ, ਪਿੰਡਾਂ ਦੇ ਵਿੱਚ ਗਏ ਹਾਂ, ਵੋਟਾਂ ਪਾਈਆਂ ਜਾ ਕੇ, ਪੈਂਤੀ ਸਾਲ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਵੋਟਾਂ ਪਾਈਆਂ, ਵੋਟਾਂ ਪਈਆਂ ਸਾਨੂੰ, ਫਿਰ ਹੀ ਜਾ ਕੇ ਅਸੀਂ ਪ੍ਰਧਾਨ ਬਣੇ ਹਾਂ ਜੀ। ਇਹ ਤਾਂ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਆ ਜਿਹਦੇ ਵਿੱਚ ਪ੍ਰਧਾਨ ਬਣਦਾ ਜਾਂ ਸੀਨੀਅਰ ਮੀਤ ਪ੍ਰਧਾਨ ਬਣਦਾ ਜਾਂ ਮੀਤ ਪ੍ਰਧਾਨ ਬਣਦਾ, ਇੱਦਾਂ ਚੋਣਾਂ ਹੋ ਕੇ ਬਣਦਾ, ਉਹ ਸਿੱਧੇ ਤੌਰ 'ਤੇ ਨਹੀਂ ਬਣਦਾ। ਇੱਦਾਂ ਹੀ ਪ੍ਰਧਾਨ ਜੀ ਬਣੇ ਅੱਜ ਤੋਂ ਦੋ ਸਾਲ, ਇਹਨਾਂ ਨੇ ਤੇ ਪ੍ਰਧਾਨ ਬਣਾਇਆ ਜੀ। ਜਿਹੜੇ ਅੱਜ ਗੱਲਾਂ ਕਰਦੇ, ਇਹਨਾਂ ਨੇ ਤੇ ਪ੍ਰਧਾਨ ਬਣਾਇਆ ਜੀ। ਅੱਜ ਕੀ ਗੱਲ ਪ੍ਰਧਾਨ, ਅੱਜ ਤੋਂ ਦੋ ਮਹੀਨੇ, ਇਹ ਡੇਢ ਮਹੀਨਾ ਪਹਿਲਾਂ ਇਹਨਾਂ ਨੂੰ ਇਹੋ ਪ੍ਰਧਾਨ ਦੀ ਗੱਡੀ ਦੇ ਉੱਤੇ ਬਹਿ ਕੇ ਹੱਥ ਐਂ ਕਰਨ ਦੇ ਸੀ, ਕਹਿੰਦੇ ਜੀ ਪ- ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਬਹੁਤ ਮਿਹਨਤ ਕਰ ਰਹੇ ਆ ਤੇ ਇਹੋ ਜਿਹਾ ਲੀਡਰ ਸਾਨੂੰ ਲੱਭਣਾ ਨਹੀਂ ਆ, ਤੇ ਡੇਢ ਮਹੀਨੇ ਬਾਅਦ ਇਹਨਾਂ ਨੂੰ ਲੀਡਰ ਉਹ ਚੰਗਾ ਨਹੀਂ ਲੱਗਣ ਲੱਗ ਪਿਆ। ਇਹ ਬੀਜੇਪੀ ਦੀ ਬੀਜੇਪੀ ਤੋਂ ਸ਼ਹਿ ਵਾਲੇ ਬੀਜੇਪੀ ਦੀ ਸ਼ਹਿ ਤੇ ਚੱਲ ਰਹੇ ਆ ਜੀ, ਇਹ ਕਲੀਅਰ ਗੱਲ ਆ।
ਜੱਗੀ ਜੀ, ਗੱਲ ਜਲੰਧਰ ਉਪ ਚੋਣਾਂ ਦੀ ਕਰ ਲਈਏ ਤਾਂ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਉਮੀਦਵਾਰ ਖਿਲਾਰੀ ਆ, ਫਿਰ ਉਹ ਤੋਂ ਕਿਨਾਰਾ ਕਰ ਲਿਆ ਜਾਂਦਾ ਹੈ, ਫਿਰ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦੀ ਹੈ, ਸ਼ਾਮ ਨੂੰ ਫੇਰ ਅਕਾਲੀ ਦਲ ਦੇ ਬਾਗੀ ਧੜੇ ਸ਼ਾਮਲ ਹੋ ਜਾਂਦੀ ਹੈ। ਕਿਵੇਂ ਵੇਖਦੇ ਹੋ ਇਹਨੂੰ ਕਿ ਇੱਕ ਉਮੀਦਵਾਰ ਖਿਲਾਰਨਾ, ਫਿਰ ਵਾਪਸ ਲੈਣਾ, ਫਿਰ ਨਾ ਕਰ ਦੇਣੀ ਕਿ ਇਹ ਸਾਡਾ ਉਮੀਦਵਾਰ ਨਹੀਂ ਹੈ?
ਵੇਖੋ ਜੀ, ਜਿਹੜਾ ਜਲੰਧਰ ਜਿਮਨੀ ਚੋਣ ਦੀ ਗੱਲ ਸੀ ਨਾ, ਉਹ ਅਸੀਂ ਜਦੋਂ ਸਾਡੀ ਮੀਟਿੰਗ ਹੋਈ ਤਾਂ ਉੱਦਣ ਇੱਕ ਨੌਜਵਾਨ ਨੇ, ਜ਼ਿਲ੍ਹਾ ਪ੍ਰਧਾਨ ਨੇ ਗੱਲ ਕੀਤੀ ਸੀ ਇੱਦਾਂ ਕਰਕੇ, ਕਹਿੰਦਾ ਤੁਸੀਂ ਦੋ, ਪ੍ਰਧਾਨ ਜੀ ਨੇ ਸਾਨੂੰ ਇੱਕ ਹੀ ਗੱਲ ਕਿਹਾ ਸੀ, ਤੁਸੀਂ ਦੋ ਦਿਨ ਰੁਕ ਜਾਓ ਜੀ, ਕਿਉਂਕਿ ਕਈ ਗੱਲਾਂ ਨਹੀਂ ਮਤਲਬ ਪ੍ਰਧਾਨ ਜੀ ਕਲੀਅਰ ਕਰ ਸਕਦੇ। ਕਹਿੰਦੇ ਦੋ ਦਿਨ ਰੁਕ ਜਾਓ। ਦੋਵਾਂ ਦਿਨਾਂ ਬਾਅਦ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਈ, ਅਗਲੇ ਦਿਨ ਉੱਧਰ ਚਲ ਗਈ। ਜਿਹੜੇ ਬੰਦੇ ਦਾ ਆਪਦਾ ਸਟੈਂਡ ਨਹੀਂ ਹੈਗਾ, ਉਹਦਾ ਕਿਸੇ ਦਾ ਸਟੈਂਡ, ਲੋਕਾਂ ਦਾ ਕੀ ਸਟੈਂਡ ਰੱਖੂਗਾ? ਇਹੋ ਜਿਹੇ ਐਮ ਐਲ ਏ ਕਿਸੇ ਦਾ ਕੀ ਸਟੈਂਡ ਰੱਖੂਗਾ ਜਿਹਦਾ ਆਪਦਾ ਸਟੈਂਡ ਨਹੀਂ ਹੈਗਾ ਕੋਈ? ਅਕਸਰ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ 'ਤੇ ਚੋਣ ਲੜ ਰਹੇ, ਕਦੇ ਛੋਟੀ ਜਿਹੀ ਗੱਲ ਨਹੀਂ ਹੈਗੀ, ਇਹ ਬਹੁਤ ਵੱਡੀ ਗੱਲ ਆ। ਇੱਕ ਸ਼ਹੀਦਾਂ ਦੀ ਜਥੇਬੰਦੀ ਤੋਂ ਤੁਸੀਂ ਚੋਣ ਲੜਨ ਦੇ ਜੋ, ਇਹ ਤੇ ਅੱਜ ਲੋਕਾਂ ਨੇ ਨਾ ਅਕਾਲੀ ਦਲ ਨੂੰ ਇੱਕ ਮਤਲਬ ਇਹ ਕਹੀ ਜਾਂਦੇ ਕੁਰਸੀਆਂ ਚਾਹੀਦੀਆਂ ਵਾ, ਪਰ ਅਕਾਲੀ ਦਲ ਕੁਰਸੀ ਵਾਸਤੇ ਨਹੀਂ ਬਣਿਆ ਸੀ। ਅਕਾਲੀ ਦਲ ਸ਼ਹਾਦਤਾਂ ਵਾਸਤੇ ਬਣਿਆ ਸੀ, ਕੁਰਬਾਨੀ ਵਾਸਤੇ ਬਣਿਆ ਸੀ, ਆਪਦੇ ਪੰਜਾਬ ਦੇ ਹਿੱਤਾਂ ਵਾਸਤੇ ਬਣਿਆ ਸੀ। ਪਰ ਇਹਨਾਂ ਲੋਕਾਂ ਨੇ ਅਕਾਲੀ ਦਲ ਨੂੰ ਇੱਕ ਕਹਿੰਦੇ ਜੀ ਸਾਨੂੰ ਉੱਧਰੋਂ ਸੀਟ ਨਹੀਂ ਉੱਧਰੋਂ ਮਿਲ ਜੇ, ਇਹ ਇੱਕ ਲਾਲਚ ਪੁਣਾ 'ਚ ਆ ਗਏ ਜੀ ਸਾਰੇ। ਇਹ ਜਿੰਨੇ ਵੀ ਗਏ ਆ ਸਾਰੇ, ਅਸੀਂ ਇਹੋ ਬੇਨਤੀ ਕਰਦੇ ਹਾਂ, ਇਹੋ ਅਕਾਲੀ ਦਲ ਨੂੰ ਤੁਸੀਂ ਵਜ਼ੀਰੀਆਂ ਭੋਗੀਆਂ ਜੋ ਐਮ ਐਲ ਏ ਸ਼ਿਪ। ਜੇ ਆਪਾਂ ਮਲੂਕਾ ਸਾਹਿਬ ਦੀ ਗੱਲ ਕਰ ਲਈਏ ਜੀ, ਮਲੂਕਾ ਸਾਹਿਬ ਕਹਿੰਦੇ ਮੇਰੇ ਮੁੰਡੇ ਨੂੰ ਟਿਕਟ ਚਾਹੀਦੀ ਹੈ, ਜੇ ਨਹੀਂ ਦਿੱਤੀ ਤਾਂ ਫਿਰ ਬਗਾਵਤ ਸੂਰ, ਜੇ ਦੇਤੀ ਤਾਂ ਫਿਰ ਠੀਕ ਆ ਜੀ। ਇਹੋ ਹੀ ਚੰਦੂ ਮਾਜਰਾ ਸਾਹਿਬ ਆ ਜੀ, ਐਮ ਪੀ ਸੀਟ ਵੀ ਇਹਨਾਂ ਨੂੰ ਚਾਹੀਦੀ ਆ, ਐਮ ਐਲ ਏ ਦੀ ਵਾਲੀ ਵੀ ਚਾਹੀਦੀ ਆ, ਜਵਾਈ ਨੂੰ ਵੀ ਮੋਹਾਲੀ ਤੋਂ ਟਿਕਟ ਚਾਹੀਦੀ ਹੈ। ਕੀ ਗੱਲ ਇਹਨਾਂ ਨੂੰ ਪਰਿਵਾਰਵਾਦ, ਇਹਨਾਂ ਦਾ ਪਰਿਵਾਰਵਾਦ ਨਹੀਂ ਹੈ? ਇਹ ਕੀ ਆ? ਆ ਬੀਬੀ ਜੀ ਆ, ਬੀਬੀ ਜਗੀਰ ਕੌਰ ਜੀ ਆ, ਕਦੀ ਚੱਲ ਜਾਂਦੇ ਆ, ਕਦੀ ਆ ਜਾਂਦੇ ਆ। ਸਟੈਂਡ ਤੇ ਰੱਖੋ ਤੁਸੀਂ, ਇੱਕ ਪਾਸੇ ਤੇ ਰਹੋ। ਜੇ ਅਕਾਲੀ ਦਲ ਦੇ ਨਾਲ ਰਹਿਣਾ ਤਾਂ ਅਕਾਲੀ ਦਲ ਦੇ ਨਾਲ ਖਲੋ। ਕਿਉਂ ਵਰਕਰਾਂ ਨੂੰ ਤੁਸੀਂ ਪਰੇਸ਼ਾਨ ਕਰ ਰਹੇ ਜੋ? ਵਰਕਰ ਨਾ ਕੋਈ ਇੱਧਰ ਨਾ ਕੋਈ ਉੱਧਰ। ਉਹ ਕਹਿੰਦੇ ਸਾਨੂੰ ਉਹ ਗੱਲ, ਇੱਕ ਬੰਨੇ ਦਰਿਆ ਵਾ ਤੇ ਇੱਕ ਬੰਨੇ ਖੂਹ ਆ, ਇੱਧਰ ਧੱਕਾ ਮਾਰਦੇ ਦਰਿਆ 'ਚ ਡੁੱਬ ਜਾਂਦਾ, ਜੇ ਇੱਧਰ ਮਾਰਦੇ ਟੋਏ 'ਚ ਡਿੱਗ ਪੈਂਦਾ ਬੰਦਾ। ਤੁਸੀਂ ਇੱਕ ਬੰਨੇ ਸਟੈਂਡ ਤੇ ਰੱਖੋ। ਦੋ ਮਹੀਨੇ ਬਾਅਦ ਢੀਂਡਸਾ ਸਾਹਿਬ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਅਕਾਲੀ ਦਲ ਤੋਂ ਵੱਖਰੇ ਹੋਏ ਆ, ਦੋ ਹਜ਼ਾਰ ਬਾਈ ਦੇ ਵਿੱਚ ਬੀਜੇਪੀ ਨਾਲ ਸਮਝੌਤੇ ਨਾਲ ਇਲੈਕਸ਼ਨ ਲੜੀ ਆ, ਚੌਵੀ ਦੇ ਵਿੱਚ ਆ ਜਾਂਦੇ ਆ, ਤੇ ਚੌਵੀ ਚੋਂ ਡੇਢ ਮਹੀਨਾ ਦੋ ਮਹੀਨੇ ਬਾਅਦ ਪਤਾ ਨਹੀਂ ਕੀ ਪ੍ਰਧਾਨ ਜੀ ਨੂੰ, ਪਹਿਲਾਂ ਪ੍ਰਧਾਨ ਜੀ ਚੰਗੇ ਲੱਗਦੇ ਸੀ, ਬਾਅਦ ਪਰ ਪ੍ਰਧਾਨ ਜੀ ਇਹਨਾਂ ਨੂੰ ਬੁਰੇ ਲੱਗਣ ਲੱਗ ਪਏ ਹੁਣ। ਠੀਕ ਹੈ ਜੀ, ਇੱਕ ਸਟੈਂਡ ਤੇ ਰੱਖਣਾ ਪਊਗਾ ਨਾ ਜੀ। ਲੋਕਾਂ 'ਚ ਜਾਣਾ ਤੁਸੀਂ, ਲੋਕਾਂ ਦੇ ਲੋਕਾਂ ਤੋਂ ਜਾ ਕੇ ਵੋਟਾਂ ਮੰਗਦੇ, ਪਰ ਲੋਕਾਂ ਦਾ ਸਟੈਂਡ ਤੇ ਰੱਖੋ ਨਾ, ਲੋਕ ਕਿੱਧਰ ਜਾਣ?
ਲੋਕਾਂ ਨੂੰ ਤੁਸੀਂ ਸਵੇਰੇ ਕਹਿ ਦਿੰਦੇ ਜੋ ਤੁਸੀਂ ਇੱਧਰ ਆ, ਤੇ ਪ- ਅਗਲੇ ਦਿਨ ਤੁਸੀਂ ਤੇ ਕਿਸੇ ਪਾਸੇ ਹੋ ਚਲ ਜਾਂਦੇ ਜੋ। ਹੁਣ ਇਹਨਾਂ ਨੂੰ ਇਹ ਸੀ ਅਹ ਜਿਹੜਾ ਅ, ਆਪਣੇ ਲੁਧਿਆਣੇ ਤੋਂ ਉਮੀਦਵਾਰ ਆ ਰਿਹਾ ਵਾ ਐਮ ਅ, ਕੀ ਨਾਂ ਦਾ, ਬਿ- ਅ, ਬਿੱਟੂ ਜੀ, ਉਹਨ ਉਹ ਜਗ੍ਹਾ ਢੀਂਡਸਾ ਸਾਹਿਬ ਨੂੰ ਕਿਤੇ ਕਿਹਾ ਸੀ ਤੁਹਾਨੂੰ ਮੰਤਰੀ ਬਣਾ ਦਿੰਦੇ ਆ, ਤੇ ਉਹ ਬਣਾ ਉਹਨਾਂ ਨੂੰ ਦਿੱਤਾ, ਤੇ ਉਹ ਵਿਚਾਰੇ ਹੁਣ ਉੱਧਰ ਜਾਣ ਜੋਗੇ ਵੀ ਨਹੀਂ ਰਹਿ ਗਏ, ਨਾ ਇੱਧਰ ਜਾਣ ਜੋਗੇ ਰਹਿ ਗਏ। ਵਿੱਚ ਜੇ ਐਂ ਕਰੀ ਜਾਂਦੇ ਆ, ਬਰੰਟੇ ਪਾ ਕੇ ਐਂ ਖਿਲਾਰੀ ਜਾਂਦੇ, ਇੱਕ ਦੂਜੇ ਨਾਲ ਖਿਲਾਰੀ ਜਾਂਦੇ, ਕਿੱਧਰ ਕੀ ਕਰੀਏ ਕੀ ਨਾ ਕਰੀਏ। ਬੜੀਆਂ ਇਹਨਾਂ ਨੇ ਵੇਖੋ ਜੀ ਕਿੰਨੀਆਂ ਵਜ਼ੀਰੀਆਂ, ਸੈਂਟਰ ਦੀ ਵਜ਼ੀਰੀ ਲੈਣੀ ਇਹ ਅਕਾਲੀ ਦਲ ਨੇ ਦਵਾਈ ਜੀ। ਇਹੋ ਅਕਾਲੀ ਦਲ ਨੇ ਦਵਾਈ ਜਿਹੜਾ ਤੁਹਾਨੂੰ ਅੱਜ ਬੁਰਾ ਲੱਗਦਾ। ਇਹੋ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਨੇ ਤੁਹਾਨੂੰ ਦਵਾਈ ਜਿਹੜਾ ਅੱਜ ਪ੍ਰਧਾਨ ਜੀ ਬਾਦਲ ਪਰਿਵਾਰ ਤੁਹਾਨੂੰ ਬੁਰਾ ਲੱਗਦਾ। ਜੇ ਅੱਜ ਤੁਹਾਡੇ ਬੇਟਾ ਦੋ ਵਾਰੀ ਕੈਬਨਿਟ ਮਿਨਿਸਟਰ ਰਿਹਾ ਵਾ ਤੇ ਉਹ ਅਕਾਲੀ ਦਲ ਦੀ ਦੇਣ ਆ, ਤੇ ਅੱਜ ਆਪਾਂ ਉਸੇ ਅਕਾਲੀ ਦਲ 'ਚ ਛੁ- ਛੁਰਾ ਮਾਰੀਏ ਤੇ ਕਿੱਡੀ ਮਾੜੀ ਗੱਲ ਆ। ਨਾਲੇ ਇਹਨਾਂ ਨੇ ਅਹ, ਹੰਢਾਇਆ ਵੀ ਸਾਰਾ ਕੁਝ ਆ, ਮੰਤਰੀਪਨ ਹੰਢਾਇਆ, ਐਮ ਐਲ ਏ ਸ਼ਿਪ, ਚੇਅਰਮੈਨੀਆਂ।
ਕਹਿੰਦੇ ਜੱਗੀ ਸਾਹਿਬ, ਕਹਿੰਦੇ ਅਕਾਲੀ ਦਲ ਨੇ ਵੀ ਸਰਕਾਰ ਦੇ ਹੁੰਦਿਆਂ ਬੜੀਆਂ ਗਲਤੀਆਂ ਕੀਤੀਆਂ, ਤੁਸੀਂ ਕਿਵੇਂ ਵੇਖਦੇ ਹੋ, ਵਾਕਈ ਗਲਤੀਆਂ ਕੀਤੀਆਂ ਜਾਂ ਨਹੀਂ?
ਚਲੋ ਜੀ, ਕੋਈ ਵੀ ਕੰਮ ਆ ਜਦੋਂ ਬੰਦਾ ਕਰਦਾ ਵਾ, ਮੈਂ ਵੀ ਜੇ ਮੈਨੂੰ ਘਰ ਦੀ ਜ਼ਿੰਮੇਵਾਰੀ ਮਿਲੀ ਆ ਤੇ ਕਈ ਵਾਰੀ ਮੇਰੇ ਤੋਂ ਵੀ ਊਚ ਨੀਚ ਹੋ ਗਈ, ਮੈਂ ਕਹਿ ਨਹੀਂ, ਇਹ ਗੱਲ ਤੇ ਮੈਂ ਕਹਿ ਨਹੀਂ ਸਕਦਾ, ਹੋ ਜਾਂਦੀਆਂ ਗਲਤੀਆਂ, ਬੰ ਇਨਸਾਨ ਗਲਤੀਆਂ ਦਾ ਪੁਤਲਾ ਵਾ। ਤਾਂਹੀਓ ਤੇ ਪ੍ਰਧਾਨ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿਹਾ ਸੀ ਜੇ ਮੇਰੇ ਤੋਂ ਕਿਤੇ ਗਲਤੀ ਹੋ ਗਈ ਜਾਂ ਜਾਣੇ ਜਾਣੇ 'ਚ ਹੋ ਗਈ ਜਾਂ ਜਾਣੇ 'ਚ ਹੋ ਗਈ ਤੇ ਮੈਨੂੰ ਮੈਂ ਉਹ ਸਾਰੀ ਸੰਗਤ ਤੋਂ ਮਾਫੀ ਮੰਗਦਾ, ਕਿਉਂਕਿ ਸੰਗਤ ਮਾਫ ਮਾਫੀ ਦੇਣ ਯੋਗ ਆ। ਤੇ ਜੇ ਗਲਤੀਆਂ ਹੋ ਜਾਂਦੀਆਂ ਮੇਰੇ ਤੋਂ ਵੀ ਕੀ ਕੀ ਪਤਾ ਕੀ ਗਲਤੀ ਹੋ ਗਈ, ਜੇ ਮੇਰੇ ਤੋਂ ਗਲਤੀ ਹੋ ਗਈ ਉਹ ਅਕਾਲੀ ਦਲ ਦਾ ਥੋੜ੍ਹਾ ਵਿੱਚ ਦੋਸ਼ ਹੈਗਾ ਵਿੱਚ। ਆਪਾਂ ਅਕਾਲੀ ਦਲ ਜੇ ਮੇਰੇ ਨਾਲ ਕਿਸੇ ਨਾ ਕਿਸੇ ਨਾਲ ਹੋ ਗਈ ਆ ਗਲਤੀ ਹੋ ਗਈ ਆ, ਮੇਰੇ ਤੱਕ ਰੱਖਣ, ਪਾਰਟੀ ਦਾ ਥੋੜ੍ਹਾ ਕੋਈ, ਪਾਰਟੀ ਦੇ ਸਾਡੇ ਬਜ਼ੁਰਗਾਂ ਨੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਸ ਪਾਰਟੀ ਨੂੰ ਇੱਕ ਇਹੋ ਜਿਹਾ ਪਲੇਟਫਾਰਮ, ਇੱਕ ਸੌ ਤਿੰਨ ਸਾਲ ਮੂੰਹ ਨਾਲ ਕਹਿ ਦੇਣੀ ਜੀ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ ਜੀ। ਅਤੇ ਕੁਰਬਾਨੀਆਂ ਸਭ ਤੋਂ ਜ਼ਿਆਦੀਆਂ ਜੇ ਕੁਰਬਾਨੀਆਂ ਹੈਗੀਆਂ ਉਹ ਤਾਂ ਅਕਾਲੀ ਦਲ ਦੇ ਵਿੱਚ ਆ। ਜੇ ਅੱਜ ਜੇਲ੍ਹਾਂ ਕੱਟੀਆਂ, ਜੇ ਉਦੋਂ ਐਨ ਐਸ ਏ ਲੱਗਦੇ ਰਹੇ ਆ ਜਾਂ ਜੇਲ੍ਹਾਂ ਵਿੱਚ ਕਾ ਕਾਲੇ ਪਾਣੀ ਦੀ ਸਜ਼ਾ ਵੀ ਉਦੋਂ ਦੇ ਦਿੰਦੇ ਰਹੇ, ਉਦੋਂ ਅਕਾਲੀ ਦਲ ਦੇ ਯੋਧਿਆਂ ਨੂੰ ਦਿੱਤੀਆਂ ਜੀ।
ਇਹਦੇ ਪ੍ਰਧਾਨ ਜੀ ਗੱਲ ਕਰ ਲਈਏ ਤਾਂ ਕਹਿੰਦੇ ਆ ਬਾਗੀ ਧੜਾ ਕਹਿੰਦਾ ਹੈ ਕਿ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਉਦੋਂ ਦੇ ਤੇ ਨਾਲ ਸੀ ਤੇ ਇੰਨੇ ਚਿਰ ਬਾਅਦ ਇਹਨਾਂ ਨੂੰ ਕਿਉਂ ਚੇਤਾ ਆਇਆ ਵੀ ਉਦੋਂ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ?
ਦੱਸੋ ਜੀ, ਜੇ ਕੋਈ ਕਿਸੇ ਨੇ ਗਲਤੀ ਕੀਤੀ ਉਦੋਂ ਬੋਲਦੇ ਜੀ। ਉਹ ਦੋ ਹਜ਼ਾਰ ਪੰਦਰਾਂ ਦੀ, ਪੰਦਰਾਂ ਸੋਲਾਂ ਦੀ ਗੱਲ ਆ, ਅੱਜ ਚੌਵੀ ਆ ਗਿਆ, ਦਸ ਸਾਲ ਬਾਅਦ ਇਹਨਾਂ ਨੂੰ ਚੇਤਾ ਆਇਆ ਜਾ ਕੇ ਪ੍ਰਧਾਨ ਜੀ ਨੇ ਗਲਤੀ ਕੀਤੀ ਆ। ਜੇ ਉਦੋਂ ਇਹਨਾਂ ਨੇ ਕੀਤੀ ਉਦੋਂ ਰੌਲਾ ਪਾਉਂਦੇ ਜੀ, ਆਹ ਗੱਲ ਹੈ ਜੀ ਪ੍ਰਧਾਨ ਜੀ ਤੁਸੀਂ ਗਲਤ ਕੀਤਾ ਜੀ, ਕੀ ਕੀਤਾ ਕੀ ਨਹੀਂ ਸਾਨੂੰ ਤਾਂ ਪਤਾ ਨਹੀਂ, ਚਲੋ ਅਸੀਂ ਤੇ ਨਾ ਕੋਰ ਕਮੇਟੀ ਦਾ ਹਿੱਸਾ ਨਾ ਕੋਈ, ਮੈਂ ਤੇ ਜਿੱਦਾਂ ਇਹ ਗੱਲ ਜਿੱਦਾਂ ਇਹ ਕਹਿੰਦੇ ਆ, ਤੇ ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਅੱਜ ਤੁਸੀਂ ਬੋਲਣ ਦੇ, ਉਦੋਂ ਕਿਉਂ ਨਹੀਂ ਬੋਲੇ? ਸਾਰਾ ਕੁਝ ਰਾਜ ਭਾਗ ਭੋਗ ਕੇ ਵੀ ਸਾਰਾ ਕੁਝ ਤੁਸੀਂ ਅੱਜ ਫਿਰ ਅੱਜ ਪ੍ਰਧਾਨ ਜੀ ਦੇ ਉੱਤੇ ਗੱਲ ਕਰਨੀ ਨਾ ਮਾੜੀ ਗੱਲ ਆ।
ਤੇ ਇਹਨਾਂ ਨੂੰ ਸੋਚ ਚਾਹੀਦੀ ਆ। ਤੁਸੀਂ ਸਾਰਾ ਕੁਝ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਅੱਗੇ, ਅਕਾਲੀ ਦਲ ਦੇ ਨਾਲ, ਪ੍ਰਧਾਨ ਜੀ ਨਾਲ ਮੋਢੇ ਨਾਲ ਮੋਢਾ ਜ- ਜੋੜ ਕੇ ਤੁਰੀਏ। ਆਪਾਂ ਪੰਜਾਬ ਦੇ ਹਿੱਤਾਂ ਵਾਸਤੇ, ਪੰਜਾਬ ਵਾਸਤੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਈਏ ਜੀ। ਇਹੋ ਬੇਨਤੀ ਕਰਦੇ ਸਾਰਿਆਂ ਨੂੰ ਜੀ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਦੀ ਟੀਮ ਪਹੁੰਚੀ ਆ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਯੂਥ ਜ਼ਿਲ੍ਹਾ ਪ੍ਰਧਾਨ ਜਗਜੀਤ ਸਿੰਘ ਜੱਗੀ ਸੰਧੂ ਚੋਹਲਾ, ਜਿਨ੍ਹਾਂ ਨੇ ਦੱਸਿਆ ਹੈ ਕਿ ਬਾਗੀ ਧੜੇ ਨੂੰ ਹੁਣ ਕਿਉਂ ਕਮੀਆਂ ਦਿਖਦੀਆਂ ਨੇ। ਜੇ ਢੀਂਡਸਾ ਸਾਹਿਬ ਦੀ ਗੱਲ ਕਰ ਲਈਏ ਤਾਂ ਚਾਰ ਪੰਜ ਮਹੀਨੇ ਪਹਿਲਾਂ ਪਾਰਟੀ ਵਿੱਚ ਆਉਂਦੇ ਨੇ, ਉਦੋਂ ਪ੍ਰਧਾਨ ਜੀ ਵਧੀਆ ਲੱਗਦੇ ਨੇ, ਤਾਂ ਜਦੋਂ ਕੁਝ ਸਾਲ ਡੇਢ ਮਹੀਨੇ ਬਾਅਦ ਹੀ ਮੁੜ ਕੇ ਪ੍ਰਧਾਨ ਜੀ ਬੁਰੇ ਲੱਗਣ ਲੱਗ ਪੈਂਦੇ ਨੇ। ਕੀ ਗੱਲ, ਅਕਾਲੀ ਦਲ 'ਚ ਉਹਨਾਂ ਨੇ ਵਜ਼ੀਰੀਆਂ ਭੁਗੀਆਂ ਨੇ, ਤਾਂ ਹੁਣ ਜਿਹੜਾ ਵਿਰੋਧ ਕਿਉਂ? ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਵੇਖਦੇ ਰਹੋ ਏਟੀ Pro news. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।